ਸਾਡੇ ਹਲਕੇ ਦੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਜੀ ਸੋਹਲ, ਜੋ ਅੱਜ ਤੋਂ ਕੋਈ 10-15 ਦਿਨ ਪਹਿਲਾਂ ਇਲਾਕੇ ਨੂੰ, ਪਰਿਵਾਰ ਨੂੰ, ਪਾਰਟੀ ਨੂੰ ਛੱਡ ਕੇ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਆ, ਬੜੀ ਦੁਖਦਾਈ ਖਬਰ ਸੀਗੀ। ਚਲੋ, ਰੰਗ ਜਿਹੜੇ ਆ ਕਰਤਾਰ ਦੇ ਆ, ਇਹ ਚੱਲਦੇ ਰਹਿੰਦੇ ਆ ਤੇ ਦੁਨਿਆਵੀ ਕੰਮ ਵੀ ਜਿਹੜੇ ਆ ਉਹ ਨਾਲ ਦੀ ਨਾਲ ਹੀ ਚੱਲਦੇ ਆ। ਅੱਜ ਆਪਾਂ ਸਾਰਿਆਂ ਨੂੰ ਪਤਾ ਹੈ ਵੀ ਇਲੈਕਸ਼ਨ ਤੇ ਇੱਥੇ ਹੋਣੀ ਹੈ, ਕਾਨੂੰਨ ਦੇ ਮੁਤਾਬਕ ਜਿਮਨੀ ਚੋਣ ਹੋਣੀ ਹੈ ਇੱਥੇ। ਜਿਹੜੀ ਇਹ ਸੀਟ ਹੈ, ਐਮਐਲਏ ਸਾਹਿਬ ਦੇ ਦੇਹਾਂਤ ਤੋਂ ਬਾਅਦ ਇਹ ਖਾਲੀ ਘੋਸ਼ਿਤ ਕਰ ਦਿੱਤੀ ਗਈ ਹੈ। ਇਹ ਚੋਣ ਕਮਿਸ਼ਨਰ ਨੇ ਕਰਾਉਣੀ ਹੈ, ਦੇਖੋ ਕਦੋਂ ਕਰਾਉਂਦਾ ਹੈ। ਪਰ ਅੱਜ ਮੈਂ ਤੇ ਕਿਤੇ ਬਾਹਰ ਸੀ ਤੇ ਸਾਡੇ ਲੋਕ ਰੋਜ਼ ਮੈਨੂੰ ਵੀ ਫੋਨ ਕਰਦੇ ਸੀ, ਪਰਿਵਾਰ ਨੂੰ ਵੀ ਫੋਨ ਕਰਦੇ ਵੀ ਤੁਹਾਡਾ ਕੀ ਪ੍ਰੋਗਰਾਮ ਹੈ ਅਗਾੜੀ। ਤੇ ਜਿਹੜੇ ਅੱਜ ਹਾਰ ਕੇ ਗੰਡੀਵਿੰਡ ਬਲਾਕ, ਜਿਹੜੇ ਸਾਡੇ ਦੋ ਬਲਾਕ ਹੈ, ਤਰਨਤਾਰਨ ਤੇ ਗੰਡੀਵਿੰਡ, ਤੇ ਅੱਜ ਗੰਡੀਵਿੰਡ ਬਲਾਕ ਦੇ ਤਕਰੀਬਨ 40-45 ਪੰਚਾਇਤਾਂ ਜਿਹੜੀਆਂ ਇਕੱਠੀਆਂ ਹੋ ਕੇ ਸਰਪੰਚ ਜਿਹੜੇ ਆ, ਭਾਵੇਂ ਕਿੰਨਾ ਵੀ ਅੱਜ ਮੀਂਹ ਹਨੇਰੀ ਝੱਖੜ ਚੱਲਣ ਡਿਆ, ਫੇਰ ਵੀ ਇੱਥੇ ਉਹ ਪਹੁੰਚੇ ਤੇ ਉਹਨਾਂ ਨੇ ਮੰਗ ਰੱਖੀ ਹੈ ਵੀ ਜਿਹੜਾ ਸਿਆਸੀ ਵਾਰਸ ਹੈ ਐਮਐਲਏ ਸਾਹਿਬ ਦਾ, ਐਡਵੋਕੇਟ ਕੋਮਲਪ੍ਰੀਤ ਸਿੰਘ, ਕਿਉਂਕਿ ਉਹਨੇ ਬੜੀ ਨਾਲ ਸੇਵਾ ਕੀਤੀ ਹੈ ਪਿਛਲੇ ਟਾਈਮ ਤੋਂ, ਉਹਨਾਂ ਦੇ ਨਾਲ ਪਰਛਾਵੇਂ ਵਾਂਗੂ ਰਿਹਾ, ਉਹਨਾਂ ਨੂੰ ਕੱਲੀ ਕੱਲੀ ਗੱਲ ਦਾ ਪਤਾ ਕਿੱਥੇ ਵਿਕਾਸ ਹੋਣ ਵਾਲਾ, ਕਿਹੜੇ ਪਿੰਡ 'ਚ ਕੀ ਹੋਣ ਵਾਲਾ ਹੈ, ਕੋਈ ਕਿਹੜਾ ਕੰਮ ਪਹਿਲਾਂ ਹੋਣ ਵਾਲਾ, ਕਿਹੜਾ ਬਾਅਦ 'ਚ ਹੋਣ ਵਾਲਾ ਹੈ। ਕਿਉਂਕਿ ਪਹਿਲਾਂ ਵੀ ਐਮਐਲਏ ਸਾਹਿਬ ਨਾਲ ਭਾਵੇਂ ਲਾਈਟਾਂ ਦੇ ਕੰਮ ਸੀ ਜਾਂ ਹੋਰ ਕੰਮ ਸੀ, ਉਹ ਤਕਰੀਬਨ ਸਾਰੇ ਉਹ ਕਰਵਾਉਂਦਾ ਰਿਹਾ, ਕਿਉਂਕਿ ਐਮਐਲਏ ਸਾਹਿਬ ਕਿਆ ਪਿਛਲੇ ਟਾਈਮ ਤੋਂ ਠੀਕ ਨਹੀਂ ਸੀ ਤੇ ਉਹਨਾਂ ਨੇ ਇਹਨੂੰ ਨਾਲ ਲੈ ਕੇ ਸਾਰੀਆਂ ਗੱਲਾਂ ਸਮਝਾਈਆਂ ਸੀ। ਤੇ ਅੱਜ ਉਹ ਲੋਕ ਵੀ ਇੱਥੇ ਇਹੋ ਹੀ ਲੋਕਾਂ ਦੀ ਡਿਮਾਂਡ ਹੈ, ਜੋ ਸਰਪੰਚ ਸਾਡੇ ਕੋਲ ਅੱਜ ਆਏ ਆ, 40-45 ਬਲਾਕ ਗੰਡੀਵਿੰਡ ਦੇ ਆਏ ਆ, ਜੇ ਤਰਨਤਾਰਨ ਦੇ ਨਹੀਂ ਆਏ, ਫੋਨ ਸਾਨੂੰ ਆਈ ਜਾਂਦੇ ਆ। ਉਹ ਚਾਹੁੰਦੇ ਆ ਲੋਕ ਵੀ ਜਿਹੜੀ ਇਲੈਕਸ਼ਨ ਹੈ ਐਡਵੋਕੇਟ ਕੋਮਲਪ੍ਰੀਤ ਸਿੰਘ ਲੜੇ ਤੇ ਪਾਰਟੀ ਜਿਹੜੀ ਹੈ, ਜਿਹੜੇ ਸ੍ਰੀ ਅਰਵਿੰਦ ਕੇਜਰੀਵਾਲ ਜੀ, ਸਰਦਾਰ ਮਨੀਸ਼ ਸਿਸੋਦੀਆ ਜੀ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੂੰ ਉਹਨਾਂ ਨੇ ਬੇਨਤੀ ਕੀਤੀ ਹੈ। ਉਹ ਆਂਹਦੇ ਅਸੀਂ ਮੰਗ ਪੱਤਰ ਵੀ ਭੇਜਾਂਗੇ ਵੀ ਟਿਕਟ ਜਿਹੜੀ ਆ ਉਹ ਸੋਹਲ ਪਰਿਵਾਰ ਚੋਂ ਦਿੱਤੀ ਜਾਵੇ, ਕਿਉਂਕਿ ਇਹਨਾਂ ਬੜੀ ਲੰਮੀ ਸੇਵਾ ਕੀਤੀ ਸੋਹਲ ਸਾਹਿਬ ਨੇ ਵੀ। ਤੇ ਬਾਕੀ ਟਰਮ ਵੀ ਸੋਹਲ ਸਾਹਿਬ ਦੀ ਰਹਿ ਗਈ ਆ, ਚਾਹੇ ਮੌਤ ਉਹਨਾਂ ਦੀ ਟਾਈਮ ਤੋਂ ਪਹਿਲਾਂ ਹੋ ਗਈ ਹੈ, ਆਸ ਨਹੀਂ ਸੀ। ਤੇ ਸਾਰਾ ਇਲਾਕਾ ਇਹ ਚਾਹੁੰਦਾ ਵਾ ਵੀ ਜਿਹੜੀ ਇਲੈਕਸ਼ਨ ਹੈ ਇਹ ਸੋਹਲ ਪਰਿਵਾਰ ਹੀ ਲੜੇ। ਐਡਵੋਕੇਟ ਕੋਮਲਪ੍ਰੀਤ ਜਿਹੜਾ ਉਹਨਾਂ ਦਾ ਸਿਆਸੀ ਵਾਰਸ ਹੈ ਤੇ ਲੋਕ ਚਾਹੁੰਦੇ ਆ ਵੀ ਉਸੇ ਨੂੰ ਇਹ ਇਲੈਕਸ਼ਨ ਜਿਹੜੀ ਆ ਟਿਕਟ ਦੇ ਕੇ ਜਿਹੜਾ, ਕਿਉਂਕਿ ਹਲਕੇ ਦੇ ਲੋਕ ਵੱਡੀ ਲੀਡ ਦੇ ਨਾਲ ਜਿਤਾਉਣਗੇ।
ਕਿਤੇ ਨਾ ਕਿਤੇ ਨੌਜਵਾਨ ਹੈ, ਲੱਗਦਾ ਹੈ ਕਿ ਜਿਹੜੀ ਸੋਚ ਹੈ ਉਹਦੀ, ਜਿਹੜੇ ਕੰਮ ਨੇ, ਜਿਹੜੇ ਉਹਨੂੰ ਪਤਾ ਸੀਗਾ, ਬਰੀਕੀ ਨਾਲ ਲੰਬਾ ਸਮਾਂ ਬਿਤਾਇਆ ਹੈ, ਤੇ ਉਹ ਫਿਰ ਕੰਮ ਅਮਲ ਚ ਆ ਸਕਦੇ ਨੇ ਜਿਹੜੇ ਵਿਕਾਸ ਕਾਰਜ ਰੁਕ ਗਏ ਨੇ ਡਾਕਟਰ ਸਾਹਿਬ ਦੇ ਜਾਣ ਕਰਕੇ?
ਵੇਖੋ ਜੀ, ਜਿੱਥੇ ਐਮਐਲਏ ਸਾਹਿਬ ਨੂੰ ਬਹੁਤ ਬਰੀਕੀ ਦਾ ਸਾਡੇ ਹਲਕੇ ਦੇ ਵਿੱਚ ਪਤਾ ਸੀ, ਕਿਉਂਕਿ ਉਹਨਾਂ ਨੇ ਇੱਕ ਡਾਇਰੀ ਆਪਣੇ ਮੋਬਾਈਲ ਦੇ ਵਿੱਚ ਹਰ ਪਿੰਡ 'ਚ ਕਿੱਥੇ ਗਲੀ ਬਣਨ ਵਾਲੀ ਹੈ, ਕਿੱਥੇ ਕੋਈ ਨਾਲੀ ਬਣਨ ਵਾਲੀ ਹੈ, ਕਿੱਥੇ ਕੋਈ ਸਕੂਲ ਦੀ ਕੰਧ ਡਿੱਗੀ ਹੈ, ਕਿੱਥੇ ਕੋਈ ਬਾਥਰੂਮ ਬਣਨ ਵਾਲਾ, ਕਿੱਥੇ ਕੋਈ ਸ਼ਮਸ਼ਾਨ ਘਾਟਾਂ ਦਾ ਕੰਮ ਹੋਣ ਵਾਲਾ, ਉਹਨਾਂ ਕੋਲ ਕੱਲੀ ਕੱਲੀ ਇਹ ਗੱਲ ਸੀ। ਉਹਨਾਂ ਨੇ ਆਪਣੀ ਡਾਇਰੀ 'ਚ ਵੀ ਲਿਖੀ, ਉਹਨਾਂ ਦੇ ਮੋਬਾਈਲ 'ਚ ਫੀਡ ਵੀ ਕਿਹੜਾ ਕੰਮ ਪਹਿਲਾਂ ਹੋਣ ਵਾਲਾ, ਕਿਹੜਾ ਮਗਰੋਂ ਹੋਣ ਵਾਲਾ। ਉਹ ਸਾਰੀ, ਕਿਉਂਕਿ ਐਡਵੋਕੇਟ ਕੋਮਲਪ੍ਰੀਤ ਪੜ੍ਹਿਆ ਲਿਖਿਆ ਬੱਚਾ ਹੈ, ਤੇ ਨਾਲ ਹੀ ਇਹਨੂੰ ਵੀ ਸਾਰੀ ਇਸੇ ਚੀਜ਼ ਦੀ ਨੌਲੇਜ ਹੈ ਵੀ ਕਿੱਥੇ ਕਿਹੜਾ ਕੰਮ ਹੋਣ ਵਾਲਾ ਹੈ। ਤੇ ਨੌਜਵਾਨ ਪੀੜ੍ਹੀ ਵੀ ਚਾਹੁੰਦੀ ਹੈ, ਕਿਉਂਕਿ ਪੜ੍ਹਿਆ ਲਿਖਿਆ ਤੇ ਅੱਜ ਕੱਲ੍ਹ ਜਿਹੜਾ ਅੱਜ ਕੱਲ੍ਹ ਯੁੱਗ ਆ ਗਿਆ, ਪੜ੍ਹੇ ਲਿਖੇ ਦਾ ਆ ਗਿਆ, ਜਿਹੜੀ ਗੱਲ ਛੇਤੀ ਉਹ ਸਮਝ ਸਕਦਾ, ਉਹ ਦੂਜੇ ਪਿੱਛੇ ਅਨਪੜ੍ਹਤਾ ਦੀਆਂ ਗੱਲਾਂ ਹੁੰਦੀਆਂ ਸੀ। ਅੱਜ ਕੱਲ੍ਹ ਜਿਹੜਾ ਬੱਚਾ ਜ਼ਿਆਦਾ ਪੜ੍ਹਿਆ ਉਹੋ ਹੀ ਅਗਾੜੀ ਤਰੱਕੀ ਕਰ ਸਕਦਾ, ਕਿਉਂਕਿ ਡਿਜੀਟਲ ਸਿਸਟਮ ਲਾਗੂ ਹੋ ਗਿਆ। ਡਿਜੀਟਲ ਦੇ ਹੋਣ ਦੇ ਨਾਤੇ ਆਪਾਂ ਨੂੰ ਕਿਸੇ ਕੋਲ ਜਾਣ ਦੀ ਲੋੜ ਨਹੀਂ, ਆਪਾਂ ਘਰੇ ਹੀ ਸਰ ਹਰ ਇੱਕ ਚੀਜ਼ ਜਿਹੜੀ ਡਿਵੈਲਪਮੈਂਟ ਆ ਉਹਨੂੰ ਵੇਖ ਸਕਦੇ ਹਾਂ। ਹਾਂਜੀ, ਇਸ ਕਰਕੇ ਲੋਕ ਵੀ ਚਾਹੁੰਦੇ ਆ।
ਤੁਸੀਂ ਲੰਬੇ ਸਮੇਂ ਤੋਂ ਡਾਕਟਰ ਸਾਹਿਬ ਨਾਲ ਜੁੜੇ ਹੋ, ਤੁਸੀਂ ਬਰੀਕੀ ਨਾਲ ਜਾਣਦੇ ਹੋ। ਜੇਕਰ ਕੋਮਲ ਨੂੰ ਜ਼ਿੰਮੇਵਾਰੀ ਪਾਰਟੀ ਦਿੰਦੀ ਹੈ ਤੇ ਕਿੰਨੀ ਕੁ ਮਜ਼ਬੂਤ ਸਥਿਤੀ 'ਚ ਕੋਮਲ ਨੂੰ ਦੇਖਦੇ ਹੋ, ਕਿੰਨਾ ਕੁ ਸਮਰਥਨ ਲੋਕ ਕਰਨਗੇ ਤੇ ਜਿਹੜੀ ਟਿਕਟ ਹੈ ਕਿੰਨੀ ਕੁ ਲੀਡ ਨਾਲ ਲੱਗਦਾ ਕਿ ਜਿੱਤ ਕੇ ਕੋਮਲ ਝੋਲੀ ਪਾ ਸਕਦਾ ਪਾਰਟੀ?
ਵੇਖੋ ਜੀ, ਜੇ ਪਾਰਟੀ ਟਿਕਟ ਦੇ ਕੇ ਐਡਵੋਕੇਟ ਕੋਮਲਪ੍ਰੀਤ ਸਿੰਘ ਨੂੰ ਮੈਦਾਨ 'ਚ ਲਿਆਉਂਦੀ ਹੈ ਤੇ ਮੇਰਾ ਖਿਆਲ ਹੈ ਜਿੰਨੇ ਪਿਛਲੇ ਰਿਕਾਰਡ ਹੈ, ਕਿਉਂਕਿ ਐਮਐਲਏ ਡਾਕਟਰ ਕਸ਼ਮੀਰ ਸਿੰਘ ਸੋਹਲ ਜਿਹੜੇ ਆ ਉਹ ਤਕਰੀਬਨ ਤਕਰੀਬਨ 13,000 ਪਲੱਸ ਵੋਟ ਨਾਲ ਇੱਥੋਂ ਜਿੱਤੇ ਸੀ, ਸਾਰੀਆਂ ਪਾਰਟੀਆਂ ਨੂੰ ਹਰਾ ਕੇ, ਵਿਰੋਧੀ ਪਾਰਟੀਆਂ ਜਿੰਨੀਆਂ ਵੀ। ਤੇ ਕੋਮਲਪ੍ਰੀਤ ਸਿੰਘ ਜਿਹੜਾ ਮੇਰੇ ਖਿਆਲ ਘੱਟੋ ਘੱਟ ਵੀ 30-40 ਹਜ਼ਾਰ ਦੀ ਲੀਡ ਨਾਲੋਂ ਵੱਧ ਹੀ ਇੱਥੇ ਜਿੱਤੂਗਾ, ਕਿਉਂਕਿ ਨੌਜਵਾਨ ਹੈ, ਕੱਲੀ ਕੱਲੀ ਗਲੀ ਨੁੱਕਰ ਸ਼ਹਿਰ ਦੀ ਵੀ ਜਾਣਦਾ। 25 ਵਾਰਡਾਂ ਸਾਡੇ, ਸਾਰੀਆਂ ਵਾਰਡਾਂ ਦੇ ਵਿੱਚ ਵੀ ਉਹਨਾਂ ਕੰਮ ਕੀਤਾ। 100 ਤੋਂ ਪਲੱਸ ਸਾਡਾ ਨਗਰ ਹੈ, ਪਿੰਡ ਹੈ, ਉਹਨਾਂ ਨੂੰ ਵੀ ਸਾਰਿਆਂ ਨੂੰ ਕੱਲੀ ਕੱਲੀ ਚੀਜ਼ ਨੂੰ ਜਾਣਦਾ ਵੀ ਕਿੱਥੇ ਕੀ ਡਿਵੈਲਪਮੈਂਟ ਹੋਣ ਵਾਲੀ। ਜੇ ਪਾਰਟੀ ਟਿਕਟ ਦੇ ਕੇ ਨਵਾਜੇ, ਇਲਾਕਾ ਵੀ ਚਾਹੁੰਦਾ ਹੈ ਵੀ ਜੇ ਆਪਾਂ ਜਿਤਾਉਣਾ ਚਾਹੁੰਦੇ ਆ, ਵੱਡੀ ਲੀਡ ਨਾਲ ਜਿਤਾਉਣਾ ਚਾਹੁੰਦੇ ਆ ਪਾਰਟੀ ਨੂੰ, ਕਿਉਂਕਿ ਅੱਗੇ 2027 ਦੀ ਇਲੈਕਸ਼ਨ ਵੀ ਆ ਰਹੀ ਹੈ। ਇਸ ਇਲੈਕਸ਼ਨ ਦਾ ਬੜਾ ਵੱਡਾ ਪ੍ਰਭਾਵ ਅਗਲੀ ਆਉਣ ਵਾਲੀ ਇਲੈਕਸ਼ਨ ਤੇ ਵੀ ਪੈਣਾ। ਜਿੱਥੇ ਲੋਕ ਵੀ ਚਾਹੁੰਦੇ ਆ, ਉੱਥੇ ਪਰਿਵਾਰ ਵੀ ਚਾਹੁੰਦਾ, ਉੱਥੇ ਅਸੀਂ ਵੀ ਚਾਹੁੰਦੇ ਆ, ਜਿੰਨੇ ਉਹਨਾਂ ਨਾਲ ਸਾਕ ਸੰਬੰਧੀ ਸਾਰੇ ਹੀ ਜਿਹੜੇ ਆ ਉਹ ਚਾਹੁੰਦੇ ਆ ਵੀ ਇਹ ਟਿਕਟ ਜਿਹੜੀ ਆ ਉਹਨਾਂ ਦੇ ਪਰਿਵਾਰ ਨੂੰ ਦੇ ਕੇ ਤੇ ਸੱਚੀ ਸ਼ਰਧਾਂਜਲੀ ਜਿਹੜੀ ਆ ਇਹੋ ਹੀ ਸੋਹਲ ਸਾਹਿਬ ਨੂੰ, ਸਾਡੇ ਸਾਬਕਾ ਐਮਐਲਏ ਸਾਹਿਬ ਨੂੰ ਹੋਊਗੀ, ਜਿਹੜੀ ਇਹ ਟਿਕਟ ਉਹ ਇਸ ਪਰਿਵਾਰ ਨੂੰ ਦਿੱਤੀ ਜਾਊਗੀ।
ਹਲਕੇ ਦੇ ਸਾਥੀਆਂ ਨੂੰ, ਵੋਟਰਾਂ ਤੇ ਸਪੋਰਟਰਾਂ ਨੂੰ ਕੀ ਅਪੀਲ ਕਰਨੀ ਚਾਹੀਦੀ?
ਹਲਕੇ ਦੇ ਜਿੰਨੇ ਸਾਡੇ ਪੁਰਾਣੇ ਸਾਥੀ ਹੈ ਜੀ ਐਮਐਲਏ ਸਾਹਿਬ ਦੇ ਨਾਲ, ਕਈ ਮੇਰੇ ਤੋਂ ਵੀ ਪਹਿਲਾਂ ਦੇ ਆ ਜੀ, ਕਿਉਂਕਿ ਸੋਹਲ ਸਾਹਿਬ ਨੇ ਜਿੱਥੇ ਪਹਿਲਾਂ ਬਤੌਰ
ਉਹਨਾਂ ਸਾਰਿਆਂ ਦੀ ਵੀ ਮੰਗ ਹੈ ਜੀ।
ਐਸਐਮਓ ਜਿਹੜੇ ਸਾਡੇ ਆ ਰਹੇ ਆ ਇੱਥੇ, ਉਹਨਾਂ ਨੇ ਬੜੀ ਵੱਡੀ ਸੇਵਾ ਕੀਤੀ ਹੈ ਸਾਡੇ ਇਲਾਕੇ 'ਚ, ਸਾਡੇ ਜ਼ਿਲ੍ਹੇ 'ਚ ਬੜੀ ਵੱਡੀ ਸੇਵਾ ਕੀਤੀ ਹੈ। ਤੇ ਸਾਰਿਆਂ ਦੀ ਇਹ ਡਿਮਾਂਡ ਹੈ ਜਿਹੜੇ ਉਹਨਾਂ ਨਾਲ ਜੁੜੇ ਆ, ਜਿਹੜੇ ਉਹਨਾਂ ਦੇ ਸਨੇਹੀ ਆ, ਜਿਹੜਾ ਉਹਨਾਂ ਨਾਲ ਪਿਆਰ ਰੱਖਦੇ ਆ, ਕਿਉਂਕਿ 2022 ਦੇ ਵਿੱਚ ਵੀ ਵਰਕਰਾਂ ਨੇ ਉਹਨਾਂ ਨੂੰ ਜਿਤਾਇਆ ਹੈ।
ਇਹ ਸੋਹਲ ਸਾਹਿਬ ਦਾ ਸੁਪਨਾ ਕਹਿ ਸਕਦੇ ਹਾਂ ਆਪਾਂ ਕਿ ਹੁਣ ਉਹ ਵੀ ਸੋਚਦੇ ਹੋਣਗੇ, ਜਿੱਥੇ ਵੀ ਬੈਠੇ ਆ ਉਹ ਵੀ ਇਹ ਸੋਚਦੇ ਹੋਣਗੇ ਕਿ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ ਉਹਨਾਂ ਨੂੰ ਵੀ ਠੰਡ ਮਿਲੇਗੀ, ਉਹਨਾਂ ਨੂੰ ਵੀ ਸ਼ਾਂਤੀ ਮਿਲੇਗੀ।
ਮੇਰੇ ਨਾਲ ਕਈ ਯਾਰ ਗੱਲ ਹੁੰਦੀ ਰਹਿੰਦੀ ਸੀ ਜੀ। ਉਹ ਚਾਹੁੰਦੇ ਸੀ ਵੀ ਮੇਰੀ ਇਹ ਸੋਚ ਆ ਵੀ ਜਿਹੜੀ ਇਸ ਇਲਾਕਾ ਸਾਡਾ ਬਹੁਤ ਪਛੜਿਆ ਹੈ, ਕਿਉਂਕਿ ਹਮੇਸ਼ਾ ਕਦੀ ਜੇ ਉਹ ਸਰਕਾਰ ਆ ਗਈ, ਉਹ ਐਮਐਲਏ ਬਣ ਗਿਆ ਜਾਂ ਕੁਛ ਬਹੁਤੀ ਡਿਵੈਲਪਮੈਂਟ ਹੋਈ ਨਹੀਂ। ਸ਼ਹਿਰ ਗੁਰੂ ਅਰਜਨ ਦੇਵ ਜੀ ਸਾਹਿਬ ਦੀ ਨਗਰੀ ਹੈ, ਪਵਿੱਤਰ ਨਗਰੀ ਹੈ। ਤੇ ਉਹਨਾਂ ਦੀ ਇੱਕ ਬੜੀ ਵੱਡੀ ਸੋਚ ਸੀ ਵੀ ਇੱਥੇ ਇਸੇ ਸੁਪਨਾ ਜਿਹੜਾ ਮੇਰਾ ਵੱਡਾ ਵਾ ਵੀ ਜਿਹੜੀ ਸਾਡੇ ਰੋਹੀ ਕਸੂਰ ਨਾਲਾ ਵਾ, ਉਹਨਾਂ ਵਿਧਾਨ ਸਭਾ ਦੇ ਵਿੱਚ ਸਭ ਤੋਂ ਪਹਿਲਾਂ ਇਹੋ ਹੀ ਮਸਲਾ ਚੁੱਕਿਆ ਹੈ ਵੀ ਸਾਡੇ ਸ਼ਹਿਰ ਦੇ ਵਿੱਚ ਦੀ ਕਸੂਰ ਨਾਲਾ ਜਿਹੜਾ ਜਾਂਦਾ ਵਾ, ਇਹਨੂੰ ਚਾਹੇ ਕਵਰ ਕੀਤਾ ਜਾਵੇ ਜਾਂ ਪੱਕਾ ਕੀਤਾ ਜਾਵੇ। ਇਸੇ ਤਰ੍ਹਾਂ ਹੋਰ ਵੀ ਉਹਨਾਂ ਦੀਆਂ ਕਾਫੀ ਦਿਮਾਗ ਦੇ ਵਿੱਚ ਗੱਲਾਂ ਸੀ ਜਿਹੜੀਆਂ ਉਹਨਾਂ ਦੇ ਨਾਲ ਹੀ ਚਲੇ ਗਈਆਂ, ਪਰ ਉਹ ਲਿਖਤੀ ਤੌਰ ਤੇ ਜਿਹੜਾ ਵਾ ਉਹ ਸਾਡੇ ਵਿੱਚ ਛੱਡ ਗਏ ਆ। ਤੇ ਅਸੀਂ ਇਹ ਚਾਹੁੰਦੇ ਆ, ਸਾਰੇ ਸਾਡੇ ਵਲੰਟੀਅਰ ਵੀ ਚਾਹੁੰਦੇ ਆ ਵੀ ਉਹਨਾਂ ਦੇ ਪਰਿਵਾਰ ਨੂੰ ਇਹ ਜਿਹੜੀ ਸੇਵਾ ਦੇ ਕੇ ਤੇ ਇੱਥੋਂ ਦੇ ਲੋਕਾਂ ਦਾ ਜਿਹੜਾ ਸੁਪਨਾ ਪੂਰਾ ਕੀਤਾ ਜਾਵੇ।
ਧੰਨਵਾਦ।